ਪ੍ਰੇਮ ਢਿੱਲੋਂ ਨੂੰ ਲੈ ਕੇ।
ਜ਼ਿੰਮੇਵਾਰੀ ਚੱਕ ਰਹੇ ਹਾਂ ਅਸੀਂ, ਚਲਾਈਆਂ ਨੇ ਗੋਲੀਆਂ ਦੇ ਘਰੇ।
ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਹਰ ਰੋਜ਼ ਨਵੀਂ ਤੋਂ ਨਵੀਂ ਕੰਟਰੋਵਰਸੀ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਆ। ਉੱਥੇ ਹੀ ਪ੍ਰੇਮ ਢਿੱਲੋਂ ਤੇ ਮਨਪ੍ਰੀਤ ਮੰਨੇ ਦੀ ਵੀ ਇੱਕ ਕੰਟਰੋਵਰਸੀ ਬਹੁਤ ਲੰਮਾ ਟਾਈਮ ਚੱਲੀ ਸੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਜੋ ਪ੍ਰੇਮ ਢਿੱਲੋਂ ਦੇ ਕੈਨੇਡਾ ਵਾਲੇ ਘਰ ਦੇ ਉੱਪਰ ਹਮਲਾ ਹੋਇਆ ਹੈਗਾ, ਕਿਸੇ ਅਣਪਛਾਤੇ ਬੰਦਿਆਂ ਦੁਆਰਾ ਪ੍ਰੇਮ ਢਿੱਲੋਂ ਦੇ ਘਰ ਉੱਪਰ ਗੋਲੀਆਂ ਚਲਾਈਆਂ ਸੀ। ਇਸ ਖਬਰ ਤੋਂ ਬਾਅਦ ਹੁਣ ਮਨਪ੍ਰੀਤ ਮੰਨੇ ਦੀ ਇੱਕ ਪਹਿਲੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਮਨਪ੍ਰੀਤ ਮੰਨਾ ਕਹਿੰਦਾ ਕਿ ਮੈਂ ਲੈਣਾ ਇਸ ਸਾਰੇ ਕਾਂਡ ਦੀ ਜ਼ਿੰਮੇਵਾਰੀ, ਕਿ ਮੈਂ ਚਲਵਾਈਆਂ ਨੇ। ਬਾਕੀ ਤੁਸੀਂ ਅੱਗੇ ਮਨਪ੍ਰੀਤ ਮੰਨੇ ਦੀ ਕਲਿੱਪ ਵੀ ਜ਼ਰੂਰ ਦੇਖਿਓ ਤੇ ਨਾਲ ਦੀ ਨਾਲ ਮਨਪ੍ਰੀਤ ਮੰਨੇ ਨੇ ਇੱਕ ਸਟੋਰੀ ਵੀ ਸ਼ੇਅਰ ਕੀਤੀ ਆ, ਜਿਹਦੇ ਵਿੱਚ ਮਨਪ੍ਰੀਤ ਮੰਨਾ ਲਿਖਦਾ ਕਿ ਇਹਦੀ ਡੈਸ਼ ਮਾਰਾਂਗੇ, ਇਹਦੇ ਗੋਲੀ ਨਹੀਂ ਮਾਰਨੀ। ਸੋ ਇਹ ਸਾਰੀਆਂ ਸਟੋਰੀਆਂ ਤੋਂ ਬਾਅਦ ਤਾਂ ਇਹੀ ਲੱਗਦਾ ਕਿ ਮਨਪ੍ਰੀਤ ਮੰਨੇ ਨੇ ਹੀ ਸਾਰਾ ਕੁਝ ਕਰਵਾਇਆਗਾ, ਪਰ ਉੱਥੇ ਹੀ ਲੋਕ ਕਮੈਂਟ ਬਾਕਸ ਦੇ ਵਿੱਚ ਤਾਂ ਇਹੀ ਕਹਿੰਦੇ ਪਏ ਨੇ ਕਿ ਕਿਉਂ ਪੰਗੇ ਲੈਣਾ ਫਾਲਤੂ ਦੇ, ਤੇਰੇ ਤੋਂ ਕੁਝ ਨਹੀਂ ਹੋਣਾ, ਨਾ ਤੇਰੀ ਇੰਨੀ ਚੜ੍ਹਾਈ ਆ ਗਈ, ਨਾ ਕੋਈ ਤੇਰੇ ਪਿੱਛੇ ਖੜਦਾ ਗਾ। ਬਾਕੀ ਤੁਸੀਂ ਅੱਗੇ ਉਹ ਮਨਪ੍ਰੀਤ ਮੰਨੇ ਦੀ ਕਲਿੱਪ ਵੀ ਜ਼ਰੂਰ ਦੇਖਿਓ, ਜਿਸ ਦੇ ਵਿੱਚ ਉਸਨੇ ਸਾਰੀ ਜ਼ਿੰਮੇਵਾਰੀ ਚੱਕੀ ਆ ਗਈ। ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਪ੍ਰੇਮ ਢਿੱਲੋਂ ਫਲਾਣਾ ਢਿੰਗੜਾ ਸਾਡਾ ਪੁੱਤ ਸਵਾਦ ਲੈ ਰਿਹਾ। ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦੋ। ਖੜਾ ਕੇ ਛਾਤੀ ਤੁਹਾਨੂੰ ਦੂੰ ਮੇਰੇ ਡਿੱਕੇ ਆ ਗਏ।